ਗੁਰੂ ਹਰਸਹਾਏ ਦੇ ਅਕਾਲੀ ਆਗੂ ਵਿਨੇ ਬਜਾਜ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਅੱਜ ਚੰਡੀਗੜ੍ਹ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ। ਪੱਤਰਕਾਰ ਸੰਮੇਲਨ ਵਿੱਚ ਵਿਨੇ ਬਜਾਜ ਨੇ ਗੁਰੂ ਹਰਸਹਾਏ ਤੋਂ ਕਾਂਗਰਸੀ ਵਿਧਾਇਕ ਰਾਣਾ ਗੁਰਮੀਤ ਸਿੰਘ ਸੋਢੀ ਅਤੇ ਉਹਨਾਂ ਦੇ ਪੁੱਤਰ ਅਵਨੀਤ ਸਿੰਘ ਹੀਰਾ ਸੋਢੀ ਉੱਤੇ ਕੁੱਟਮਾਰ ਦੇ ਦੋਸ਼ ਲਗਾਏ। ਵਿਨੇ ਬਜਾਜ ਨੇ ਦੋਸ਼ ਲਗਾਇਆ ਕਿ ਬੀਤੀ 26 ਦਸੰਬਰ ਨੂੰ ਨਕਾਬਪੋਸ਼ ਵਿਅਕਤੀਆਂ ਨੇ ਉਸ ਉੱਪਰ ਹਮਲਾ ਕੀਤਾ ਸੀ ਅਤੇ ਹਮਲੇ ਦੇ ਦੌਰਾਨ ਨਕਾਬਪੋਸ਼ਾਂ ਨੇ ਗੁਰਮੀਤ ਦੇ ਪੁੱਤਰ ਅਤੇ ਭਤੀਜੇ ਦਾ ਨਾਂ ਲੈ ਕੇ ਉਸ ਨੂੰ ਕੁੱਟਿਆ ਸੀ। ਵਿਨੇ ਬਜਾਜ ਨੇ ਪੁਲਿਸ ਨੂੰ ਵੀ ਕਰੜੇ ਹੱਥੀਂ ਲੈਂਦਿਆਂ ਕਿਹਾ ਕਿ ਬਿਆਨ ਲੈਣ ਦੇ ਬਾਵਜੂਦ ਪੁਲਿਸ ਨੇ ਅਜੇ ਤੱਕ ਇਸ ਮਾਮਲੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ।
ਪੰਜਾਬ ਵਿੱਚ ਜਦੋਂ ਦੀ ਨਵੀਂ ਸਰਕਾਰ ਬਣੀ ਹੈ, ਉਸ ਤੋਂ ਬਾਅਦ ਤੋਂ ਜਿਹੜੀ ਰਾਜਨੀਤਿਕ ਬਦਲਾਖੋਰੀ ਹੈ ਉਹ ਜ਼ਿਆਦਾ ਵੱਧ ਚੁੱਕੀ ਹੈ। ਅਜਿਹੇ ਅਸੀਂ ਕਈ ਮਾਮਲੇ ਵੇਖ ਚੁੱਕੇ ਹਾਂ ਔਰ ਫਿਲਹਾਲ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਗੁਰੂ ਹਰਸਰਾਏ ਤੋਂ, ਜਿੱਥੇ ਇੱਕ ਜਿਹੜੇ ਫਾਸਟ ਫੂਡ ਜਿਨ੍ਹਾਂ ਦੀ ਸ਼ਾਪ ਸੀ, ਓਨਰ ਸੀ, ਉਹਨਾਂ ਨੂੰ ਸਿਰਫ ਇਸ ਲਈ ਮਾਰਿਆ ਗਿਆ ਕਿਉਂਕਿ ਉਹਨਾਂ ਨੇ ਜਿਹੜੇ ਪੁਰਾਣੇ ਜਿਨ੍ਹਾਂ ਨਾਲ ਸੰਬੰਧ ਸੀ ਉਹਨਾਂ ਨੂੰ ਵੋਟ ਨਾ ਪਾ ਕੇ ਦੂਜੀ ਪਾਰਟੀ ਨੂੰ ਵੋਟ ਕੀਤੀ। ਔਰ ਇਸ ਵੇਲੇ ਸਾਡੇ ਨਾਲ ਨੇ ਵਿਨੇ ਬਜਾਜ, ਜੋ ਕਿ ਇਸ ਚੀਜ਼ ਦੇ ਭੁਗਤਭੋਗੀ ਨੇ ਔਰ ਉਹ ਦੋਸ਼ ਲਗਾ ਰਹੇ ਨੇ ਜਿਹੜੇ ਐਮਐਲਏ ਨੇ ਗੁਰੂ ਹਰਸਰਾਏ ਦੇ ਰਾਣਾ ਗੁਰਮੀਤ ਸਿੰਘ ਸੋਢੀ ਦੇ ਸੁਪੁੱਤਰ ਤੇ ਔਰ ਉਹਨਾਂ ਦੇ ਹੋਰ ਰਿਸ਼ਤੇਦਾਰਾਂ ਤੇ। ਸਾਡੇ ਨਾਲ ਵਿਨੇ ਬਜਾਜ ਨੇ ਗੱਲ ਕਰਨ ਨੂੰ। ਸਭ ਤੋਂ ਪਹਿਲਾਂ ਤਾਂ ਉਹਨਾਂ ਦੀ ਤੁਸੀਂ ਹਾਲਤ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜੋ ਰਾਜਨੀਤਿਕ ਬਦਲਾਖੋਰੀ ਦੇ ਇਹਨਾਂ ਨੇ ਦੋਸ਼ ਲਗਾਏ ਹੈ, ਉਸ ਦੇ ਪਿੱਛੇ ਇਹਨਾਂ ਦੀ ਇਹ ਹਾਲਤ ਕੀਤੀ ਗਈ ਹੈ। ਵਿਨੇ ਜੀ, ਇਹ ਪੂਰਾ ਮਾਮਲਾ ਕੀ ਹੈਗਾ? ਤੁਸੀਂ ਦੋਸ਼ ਲਗਾਏ ਕਿ ਰਾਣਾ ਗੁਰਮੀਤ ਸੋਢੀ ਦੇ ਜਿਹੜੇ ਬੇਟੇ ਨੇ ਉਹਨਾਂ ਵੱਲੋਂ ਉਹਨਾਂ ਦਾ ਨਾਮ ਲਗਾ ਕੇ, ਉਹਨਾਂ ਦਾ ਨਾਮ ਲੈ ਕੇ ਕਈ ਲੋਕਾਂ ਵੱਲੋਂ ਤੁਹਾਡੇ ਨਾਲ ਕੁੱਟਮਾਰ ਕੀਤੀ ਗਈ। ਸੋ ਬੇਸਿਕਲੀ ਕਿਉਂ ਇਹ ਕੁੱਟਮਾਰ ਹੋਈ ਹੈ ਤੁਹਾਡੀ?
ਮੈਡਮ, ਮੈਨੂੰ ਇਹੀ ਉਹਨਾਂ ਨੇ ਕਿਹਾ ਸੀ ਜਦੋਂ ਮੇਰੇ ਉੱਪਰ ਅਸੌਲਟ ਹੋਇਆ, ਹਮਲਾ ਹੋਇਆ, ਉਹਨਾਂ ਹਮਲਾਵਰਾਂ ਨੇ ਹਮਲਾ ਕਰਨ ਤੋਂ ਪਹਿਲਾਂ ਵਰਡਿੰਗ ਇਹੀ ਕਹੀ ਕਿ ਅੱਜ ਤੈਨੂੰ ਸਬਕ ਸਿਖਾਣਾ ਹੈ, ਤੂੰ ਅਨੁਮੀਤ ਸਿੰਘ ਹੀਰਾ ਸੋਢੀ ਤੇ ਰਾਣਾ ਗੁਰਮੀਤ ਸਿੰਘ ਸੋਢੀ ਦੇ ਭਤੀਜੇ ਹੈ ਜੋ ਰੁਸਤਮ ਸ਼ੇਰ ਸਿੰਘ ਸੋਢੀ ਤੇ ਸੋਢੀ ਪਰਿਵਾਰ ਦੀ ਮੁਖਾਲਫਤ ਕੀਤੀ ਇਲੈਕਸ਼ਨ 'ਚ, ਅੱਜ ਤੈਨੂੰ ਸਬਕ ਸਿਖਾਣਾ, ਜ਼ਿੰਦਾ ਨਹੀਂ ਛੱਡਣਾ। ਇਸੇ ਲਈ ਮੈਂ ਇਲਜ਼ਾਮ ਲਗਾ ਰਿਹਾ ਜੀ। ਇਲਜ਼ਾਮ ਨਹੀਂ ਹੈ, ਇਹ ਸੱਚਾਈ ਹੈ।
ਕਦੋਂ ਹੋਇਆ ਤੁਹਾਡਾ ਇਨਸੀਡੈਂਟ?
ਇਹ 26 ਦਸੰਬਰ 2017 ਦੀ ਰਾਤ ਮੰਗਲਵਾਰ 9:15 ਵਜੇ ਜਦੋਂ ਮੈਂ ਆਪਣੀ ਦੁਕਾਨ ਤੇ ਬੈਠ ਰਿਹਾ ਸੀ, ਉਸ ਟਾਈਮ ਕੁਝ ਨਕਾਬਪੋਸ਼ ਹਮਲਾਵਰਾਂ ਨੇ ਮੇਰੇ ਉੱਪਰ ਹਮਲਾ ਕੀਤਾ ਜੀ, ਤਲਵਾਰਾਂ, ਦਸਤਿਆਂ, ਬੇਸਬਾਲ ਬੈਟਸ ਤੇ ਡੰਡਿਆਂ ਨਾਲ। ਤੇ ਮੈਂ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੇ ਜੋ ਸਾਂਝੇ ਉਮੀਦਵਾਰ ਸੀ ਵਰਦੇਵ ਸਿੰਘ ਮਾਨ, ਮੈਂ ਉਹਨਾਂ ਨੂੰ ਵੋਟ ਵੀ ਕੀਤੀ ਤੇ ਸਪੋਰਟ ਵੀ ਕੀਤੀ ਗੁਰੂ ਹਰਸਹਾਏ ਦੇ ਵਿੱਚ। ਬਸ ਮੈਨੂੰ ਅੱਜ ਉਹਦਾ ਹੀ ਇਹਨਾਂ ਨੇ ਜੋ ਇਨਾਮ ਦਿੱਤਾ, ਜੋ ਸਿਲਾ ਦਿੱਤਾ ਕਾਂਗਰਸ ਪਾਰਟੀ ਦੇ ਐਮਐਲਏ ਰਾਣਾ ਗੁਰਮੀਤ ਸਿੰਘ ਸੋਢੀ, ਉਹਨਾਂ ਦੇ ਬੇਟੇ ਤੇ ਉਹਨਾਂ ਦੀ ਫੈਮਿਲੀ ਨੇ।
ਜਿਹੜੇ ਨਕਾਬਪੋਸ਼ਾਂ ਨੇ ਤੁਹਾਨੂੰ ਕੁੱਟਿਆ ਹੈ, ਕਿ ਉਹਦੀ ਜਾਣ ਪਛਾਣ ਕੋਈ ਹੋ ਪਾਈ ਹੈ ਹੁਣ ਤੱਕ?
ਜਾਣ ਪਹਿਚਾਣ ਮੈਡਮ ਸਾਨੂੰ ਜੋ ਸਾਡੇ ਜੋ ਸੂਤਰਾਂ ਤੋਂ ਪਤਾ ਚੱਲਿਆ, ਜੋ ਅਸੀਂ ਇਨਵੈਸਟੀਗੇਸ਼ਨ ਖੁਦ ਕਰਵਾ ਰਹੇ ਹਾਂ, ਉਹਨਾਂ ਦੇ ਵਿੱਚ ਕੁਝ ਨਾਮ ਮੈਂ ਹੁਣ ਇੱਕ ਅੱਜ ਦੱਸਿਆ ਜੀ, ਜਸਪ੍ਰੀਤ ਸਿੰਘ ਪੋਪਲ ਮੁੱਦਕੀ ਤੋਂ ਹੈ। ਉਸ ਤੋਂ ਪਹਿਲਾਂ ਮੈਂ ਕੁਝ ਨਾਮ ਦੱਸੇ ਸੀ, ਅਮਰੀਕ ਸਿੰਘ ਪਿੰਡ ਵਾਣਾ ਤੋਂ ਹੈ ਜੀ।
ਇਹ ਕੌਣ ਨੇ? ਇਹ ਸਪੋਰਟਰਸ ਨੇ?
ਇਹ ਉਹਨਾਂ ਦੇ ਨਾਲ ਹੀ ਰਹਿੰਦੇ ਜੀ ਅਨਮੀਤ ਸਿੰਘ ਹੀਰਾ ਸੋਢੀ ਦੇ, ਤੇ ਜੋ ਆਪਣੇ ਇਹ ਗੁੰਡਾਗਰਦੀ ਦੇ ਮਾਰ ਕੁਟਾਈ ਦੇ ਕੰਮ ਉਹਨਾਂ ਕੋਲੋਂ ਕਰਵਾਉਂਦੇ ਆ। ਅਮਰੀਕ ਸਿੰਘ ਪਿੰਡ ਵਾਣਾ ਤੋਂ ਹੈ ਜੀ, ਮੇਜਰ ਸਿੰਘ ਪਿੰਡ ਲਾਲਚੀਆਂ ਤੋਂ ਹੈ ਜੀ, ਦਵਿੰਦਰ ਸਿੰਘ ਪਿੰਡ ਜੰਗ ਤੋਂ ਹੈ ਜੀ, ਤੇ ਇੱਕ ਕੁਝ ਹੋਰ ਲੜਕੇ ਵੀ ਹੈ ਜੀ ਜਿਨ੍ਹਾਂ ਤੋਂ ਇਹ ਕੰਮ ਕਰਵਾਉਂਦੇ। ਤੇ ਜੋ ਲੇਟੈਸਟ ਨਾਮ, ਜੋ ਨਵਾਂ ਨਾਮ ਆਇਆ ਇਸ ਸਾਹਮਣੇ, ਸਾਡੇ ਸੋਰਸਿਸ ਤੋਂ ਪਤਾ ਚੱਲਿਆ, ਜਸਪ੍ਰੀਤ ਸਿੰਘ ਪੋਪਲ ਮੁੱਦਕੀ ਤੋਂ, ਜਿਨ੍ਹਾਂ ਦੇ ਨਾਲ ਰਾਣਾ ਗੁਰਮੀਤ ਸਿੰਘ ਦੇ ਨਾਲ ਫੋਟੋਜ਼ ਵੀ ਹੈ।
ਤੁਸੀਂ ਇਸ ਮਾਮਲੇ 'ਚ ਹੁਣ ਤੱਕ ਪੁਲਿਸ ਤੇ ਵੀ ਪੁਲਿਸ ਦੀ ਕਾਰਵਾਈ ਦੇ ਸਵਾਲ ਚੁੱਕੇ ਨੇ। ਸੋ ਕਿਹੜੇ ਪੁਲਿਸ ਦੀ ਜਿਹੜੇ ਤੁਸੀਂ ਕੰਪਲੇਂਟ ਕਰ ਚੁੱਕੇ ਹੋ, ਕਿਹੜੇ ਕਿਹੜੇ ਆਫੀਸਰਸ ਦੇ ਤੁਸੀਂ ਨਾਮ ਆਪਣੇ ਇਸ ਜਿਹੜੀ ਪ੍ਰੈਸ ਕਾਨਫਰੰਸ 'ਚ ਕੰਪਲੇਂਟ ਦਿੱਤੀ ਉਸ 'ਚ ਕੀ ਹੈ?
ਮੈਡਮ, ਇੱਕ ਤਾਂ ਜੋ ਥਾਣਾ ਗੁਰੂ ਹਰਸਹਾਏ ਦੇ SHO ਹੈ, ਉਹਨਾਂ ਦਾ ਮੈਂ ਨਾਮ ਲੈ ਰਿਹਾ ਜੀ। ਉਹਨਾਂ ਨੇ ਤੇ ਆਪਣੇ ਗੁਰੂ ਹਰਸਹਾਏ ਦੇ DSP ਹੈ ਲਖਬੀਰ ਸਿੰਘ ਜੀ, ਜਿਨ੍ਹਾਂ ਨੇ ਮੇਰੇ ਫਾਦਰ ਸਾਹਿਬ ਨੂੰ ਉੱਥੇ ਬੁਲਵਾਇਆ। ਬੁਲਵਾ ਕੇ ਇਹਨਾਂ ਨੂੰ ਇੱਕ ਤਾਂ ਇਹ ਕਿਹਾ ਗਿਆ ਜੀ ਕਿ ਆਪਣੇ ਬੇਟੇ ਨੂੰ ਕਹੋ ਬਿਆਨ ਚੇਂਜ ਕਰੋ, ਇਹਨਾਂ ਵਿੱਚ ਕੜਵਾਹਟ ਹੈ। ਤਾਂ ਮੇਰੇ ਫਾਦਰ ਸਾਹਿਬ ਸਮਝ ਗਏ ਕਿ ਜੋ ਕੁਝ ਬੀਤੀ ਹੈ ਬੇਟੇ ਤੇ, ਤੇ ਕੜਵਾਹਟ ਤਾਂ ਹੋਏਗੀ। ਕੜਵਾਹਟ ਕੀ ਹੈ ਜੀ? ਸੱਚਾਈ ਹੈ। ਉਸ ਤੋਂ ਬਾਅਦ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਗਿਆ, ਉਹਨਾਂ ਨੂੰ ਕਹਿੰਦੇ ਕਿ ਮੇਰੇ ਫੋਨ ਤੋਂ ਤੁਸੀਂ ਅਨੁਮੀਤ ਸਿੰਘ ਹੀਰਾ ਸੋਢੀ ਨਾਲ ਗੱਲ ਕਰੋ। ਮੈਨੂੰ ਅੱਜ ਵੀ ਕਿਹਾ ਜਾ ਰਿਹਾ ਹੈ ਕਿ ਹੱਲੇ ਤੱਕ ਤਾਂ ਰਾਣਾ ਗੁਰਮੀਤ ਸਿੰਘ ਸੋਢੀ ਮਿਨਿਸਟਰ ਨਹੀਂ ਬਣੇ, ਜਿਸ ਦਿਨ ਉਹ ਬਣ ਗਏ ਇਹ ਤਾਂ ਹੱਲੇ ਕੁਝ ਨਹੀਂ ਹੋਇਆ ਤੁਹਾਡੇ ਨਾਲ। ਗੁੰਡਾਗਰਦੀ ਦਾ ਨੰਗਾ ਨਾਚ ਤਾਂ ਉਦੋਂ ਦਿਖਾਇਆ ਜਾਏਗਾ।
ਵਿਨੇ ਬਜਾਜ ਨੇ, ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਸਭ ਖੁਲਾਸੇ ਕੀਤੇ ਨੇ ਔਰ ਸਾਫ਼ ਤੌਰ ਤੇ ਉਹਨਾਂ ਨੇ ਦੋਸ਼ ਲਗਾ ਦਿੱਤਾ ਹੈ ਕਿ ਜਿੰਨੇ ਵੀ ਰਾਣਾ ਗੁਰਮੀਤ ਸਿੰਘ ਸੋਢੀ ਦਾ ਨਾਮ ਲੈ ਕੇ ਨਕਾਬਪੋਸ਼ਾਂ ਨੇ ਉਹਨਾਂ ਨੂੰ ਕੁੱਟਿਆ ਹੈ, ਉਸ ਦੇ ਬਾਰੇ ਉਹਨਾਂ ਨੇ ਅੱਜ ਖੁਲਾਸਾ ਕੀਤਾ ਔਰ ਉਸ ਦੇ ਵਿੱਚ ਇਹਨਾਂ ਨੇ ਕੰਪਲੇਂਟ ਕੀਤੀ ਹੈ ਕਿ ਪੁਲਿਸ ਵੀ ਸਾਥ ਨਹੀਂ ਦੇ ਰਹੀ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਉਹ ਇੱਕ ਇੰਡੀਪੈਂਡੈਂਟ ਏਜੰਸੀ, ਇੰਡੀਪੈਂਡੈਂਟ ਕਿਸੇ ਸੰਸਥਾ ਤੋਂ ਜਿਹੜੀ ਜਾਂਚ ਦੀ ਉਹ ਮੰਗ ਕਰ ਰਹੇ ਨੇ। ਕੈਮਰਾਮੈਨ ਤਰਸੇਮ ਲਾਲ ਦੇ ਨਾਲ ਸ਼ਿਖਾ ਧੁਰੀਆ ਵਿੱਚ PTC news, Chandigarh.